ਧੂ ਧੂ ਕੇ ਸੜ ਰਹੀ ਇਹ ਆਂਡਿਆਂ ਦੀ ਟਰੇ ਬਣਾਉਣ ਵਾਲੀ ਫੈਕਟਰੀ ਹੈ, ਜਿਸ ਨੂੰ ਅੱਗ ਲੱਗ ਗਈ ਤੇ ਵੱਡੇ ਨੁਕਸਾਨ ਦਾ ਖਦਸ਼ਾ ਹੈ। ਇਹ ਤਸਵੀਰਾਂ ਸੰਗਰੂਰ ਦੇ ਪਿੰਡ ਕਲੌਦੀ ਦੀਆਂ ਨੇ, ਜਿੱਥੇ ਇੰਨੀ ਭਿਆਨਕ ਅੱਗ ਲੱਗੀ ਕਿ 5 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ 4 ਘੰਟਿਆਂ ਦੇ ਵਿੱਚ ਅੱਗ ਬੁਝਾਈ। ਅੱਗ ਲੱਗਣ ਕਰਕੇ ਫੈਕਟਰੀ ਦੀ ਛੱਤ ਡਿੱਗ ਗਈ ਤੇ ਇਮਾਰਤ ਸੜ ਕੇ ਸੁਆਹ ਹੋ ਗਈ।
ਯੂਨੀਕ ਪੈਕੇਜਿੰਗ ਪ੍ਰਾਈਵੇਟ ਲਿਮਟਿਡ ਜਿਹੜੀ ਕੰਪਨੀ ਆ, ਉਹਨੂੰ ਅੱਗ ਲੱਗੀ ਹੈ। ਉੱਥੇ ਮੌਕੇ ਪਰ ਜਿਹੜਾ ਫਾਇਰ ਬ੍ਰਿਗੇਡ ਸੰਗਰੂਰ ਵੱਲੋਂ 5 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸਮੇਤ ਸਟਾਫ ਭੇਜ ਕੇ ਜਿਹੜਾ ਇਸ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਅੱਗ ਲੱਗਣ ਦੇ ਕਾਰਨਾਂ ਦਾ ਮੌਕੇ ਤੇ ਪਤਾ ਨਹੀਂ ਚੱਲ ਸਕਿਆ। ਅੱਗ ਦੇ ਵਿੱਚ ਹੁਣ ਤੱਕ ਜੋ ਰਾਅ ਮਟੀਰੀਅਲ ਪਿਆ ਸੀਗਾ, ਇਹ ਐਗ ਟਰੇ ਬਣਾਉਣ ਵਾਲੀ ਕੰਪਨੀ ਹੈ, ਉਹ ਰਾਅ ਮਟੀਰੀਅਲ ਤੇ ਜਿਹੜਾ ਫਿਨਿਸ਼ ਗੁੱਡ ਤਿਆਰ ਹੋਈਆਂ ਐਗ ਟਰੇ ਨਾਲ ਇੱਕ ਗਡਾਊਨ ਭਰਿਆ ਸੀ, ਉਹਨੂੰ ਜਿਹੜਾ ਅੱਗ ਲੱਗਣ ਨਾਲ।